ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਧੁੱਸੀ ਬੰਨ੍ਹ ਤੇ ਲਗਾਤਾਰ ਦੌਰਾ ਕਰ ਰਹੀ ਹੈ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣ ਵੀ ਜਿਹੜੇ ਇੱਥੇ ਪਹੁੰਚ ਰਹੇ, ਉਹ ਸਖਤ ਜ਼ਰੂਰਤ ਜਿਹੜੀ ਸੀ ਇੱਥੇ ਤਾਰ ਦੀ ਸੀ। ਦੱਸਦੀ ਹੈ ਕਿ ਜਿਹੜੀ ਤਾਰ ਢਾਹ ਲੱਗੀ ਸੀ ਧੁੱਸੀ ਬੰਨ੍ਹ ਨੂੰ, ਉਸ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਨੇ ਤੋੜਿਆਂ ਦੇ ਵਿੱਚ ਪਾ ਕੇ ਜਿਹੜੀ ਤਾਰ ਭੇਜੀ ਜਾਂਦੀ ਹੈ, ਉਹ ਤਾਰ ਦਾ ਇੱਕ ਜਿਹੜਾ ਜਾਲ ਬਣਾਇਆ ਜਾਂਦਾ ਹੈ, ਉਸ ਦੀ ਜਿਹੜੀ ਸੀ ਸਖਤ ਜ਼ਰੂਰਤ ਸੀ। ਔਰ ਇੱਥੇ ਗਿੱਲ ਜੀ ਸਾਡੇ ਮੌਜੂਦ ਨੇ। ਸਰ, ਤਾਰ ਮੁਹੱਈਆ ਕਰਵਾ ਕੇ ਦਿੱਤੀ ਗਈ ਹੈ ਔਰ ਕਿਸ ਤਰ੍ਹਾਂ ਦੇਖਦੇ?
देखिए, ये पूरा जो नदी है वो पूरा फसल बर्बाद करके ये इधर गांव तरफ जाने वाला था। पूरे संगत ने इसको बांधने की कोशिश की, लेकिन हौसले तो इनको थे। मुख्य बात यह है कि इनके पास साधन की कमी थी। परसों राजा वड़िंग आए, उसके साथ जीरा भी आया था और लोगों ने कहा कि हम तो मेहनत कर रहे हैं, लेकिन नदी का बहाव इतना तेज है कि हम बोरी भर भर के यदि मिट्टी भी डालते हैं तो बहा ले जा रहा है, तो बांधने के लिए तार चाहिए। तो आज 25 क्विंटल तार उपलब्ध कराया, कल फिर से 25 क्विंटल आ जाएगा। और जीरा और वड़िंग जी ने कहा कि और जितना भी चाहिए वो सब तार और मिलेंगे, लेकिन गांव बचाना जरूरी है।
ਬਿਲਕੁਲ।
और जो परसों वादा उन्होंने किया था, आज दिन भर हम लोग सुबह 9 बजे से निकले हैं, अभी 11:30 बजे फिर से 12 बज गए जी, 12 बजे फिर तार पहुंचा नहीं पहुंचा, ये देखने के लिए राजा वड़िंग और ये।
12 ਵੱਜ ਗਏ।
ਬੋਲੇ ਸੋ ਨਿਹਾਲ। ਦੇਖੋ ਜੀ, ਸਾਡਾ ਕੁਝ ਨਹੀਂ ਹੈ, ਬਾਬਾ ਜੀ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ। ਬਾਬਾ ਜੀ ਜੋ ਹੁਕਮ ਲਾਉਂਦੇ ਹੈ ਉਹਦੇ ਵਾਸਤੇ ਸਾਰੇ ਅੱਜ ਭੁਪੇਸ਼ ਬਘੇਲ ਜੀ ਸਵੇਰ ਤੋਂ ਚੱਲੇ ਹੈ, ਕੱਲ ਆ ਗਏ ਸੀਗੇ, ਕੱਲ ਨੂੰ ਫਿਰ ਦੌਰਾ ਕਰਨਾ ਹੈ, 6 ਜ਼ਿਲ੍ਹਿਆਂ 'ਚ ਜਾਣਾ ਹੈ। ਸੋ ਰਾਹੁਲ ਗਾਂਧੀ ਜੀ ਨੇ ਭੇਜਿਆ ਕਿ ਦੇਖੋ ਜੋ ਆਪਾਂ ਕਾਂਗਰਸ ਪਾਰਟੀ ਦੇ ਵਰਕਰ ਸਾਥੀ ਜੋ ਕਰ ਸਕਦੇ ਹਾਂ ਉਹਦੇ ਵਾਸਤੇ ਅਸੀਂ ਤਿਆਰ ਹਾਂ। ਰਹੀ ਗੱਲ ਤਾਰ ਦੀ, ਬੋਰਿਆਂ ਦੀ, ਮਿੱਟੀ ਦੀ, ਜੋ ਸੰਗਤ ਸਾਨੂੰ ਔਰ ਮੈਨੂੰ ਜੀਰਾ ਸਾਹਿਬ ਨੂੰ ਜੋ ਹੁਕਮ ਲਾਏਗੀ, ਪੂਰੀ ਸਮੁੱਚੀ ਕਾਂਗਰਸ ਅਸੀਂ ਪੰਜਾਬ ਦੀ ਅੱਜ ਤਤਪਰ ਹੈ। ਜਿੱਥੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਸਾਡੀ ਲੋੜ ਹੋਏਗੀ, ਅਸੀਂ ਤਿਲ ਫੁੱਲ ਭੇਟਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਸੇਵਾ ਕਰਦੇ ਰਵਾਂਗੇ।
ਬਿਲਕੁਲ, ਅੱਜ ਸਵੇਰ ਤੋਂ ਤੁਸੀਂ ਲਗਾਤਾਰ ਲੱਗੇ ਹੋ ਔਰ ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਸਰਕਾਰੀ ਪ੍ਰਸ਼ਾਸਨ ਦਾ ਇਹ ਚੀਜ਼ਾਂ ਵੱਲ ਜ਼ੋਰ ਹੁੰਦਾ ਕਿ ਇਹ ਪਿੰਡ ਨੂੰ ਬਚਾਇਆ ਜਾਵੇ।
ਬਿਲਕੁਲ ਇਹ ਸਰਕਾਰਾਂ ਦੇ ਜ਼ਰੂਰੀ ਕੰਮ ਹੈ, ਕਿਉਂਕਿ ਸਰਕਾਰਾਂ ਹੀ ਇਹ ਕੰਮ ਕਰ ਸਕਦੀਆਂ, ਪਰ ਸਾਰੇ ਆ ਸੰਗਤ ਦੇ ਜੇ ਨਾ ਹੁੰਦੀ ਤਾਂ ਪਿੰਡ ਡੁੱਬ ਜਾਂਦੇ। ਜੇ ਸੰਗਤ ਨਾ ਹੁੰਦੀ, ਸੰਗਤ ਨੇ ਸੇਵਾ ਕੀਤੀ, ਮਿੱਟੀ ਆਈ, ਕੋਈ ਬੋਰੇ ਲਿਆਇਆ, ਕੋਈ ਜੇਸੀਬੀ ਲਿਆਇਆ, ਕੋਈ ਤਾਰ ਲਿਆਇਆ। ਹੁਣ ਅਸੀਂ ਇਹ ਵਾਅਦਾ ਕਰਦੇ ਹਾਂ ਕਿਸੇ ਪ੍ਰਕਾਰ ਦੀ ਕੋਈ ਤਾਰ ਦੀ ਕਮੀ ਨਹੀਂ ਆਉਣ ਦਿਆਂਗੇ। ਜੇ ਹੋਰ ਵੀ ਚਾਹੀਦੀ ਹੋਊਗੀ ਉਹ ਵੀ ਲੈ ਕੇ ਆਵਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰੇ। ਅੱਜ ਘੱਗਰ ਵੀ ਚੜ੍ਹ ਕੇ ਆਈ ਵੀ ਹੈ, ਉਧਰ ਕਿਤੇ ਹਾਈਐਸਟ ਲੈਵਲ ਤੇ ਚੱਲ ਰਹੀ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਸਾਡੇ ਪੰਜਾਬ ਨੂੰ ਹੁਣ ਬਚਾ ਕੇ ਰੱਖਣ ਬੁਰੀਆਂ ਨਜ਼ਰਾਂ।
ਬਿਲਕੁਲ, ਬਾਬਾ ਜੀ ਵੀ ਇੱਥੇ ਮੌਜੂਦ ਨੇ। ਬਾਬਾ ਜੀ ਕੀ
ਰਾਜਾ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਅਸੀਂ ਇਹ ਵਾਅਦਾ ਕਰੋ ਜੇ ਸਮਾਨ ਭੇਜਣਾ, ਵਾਅਦੇ ਤੇ ਪੱਕੇ ਉਤਰੇ ਨੇ। ਆਪਾਂ ਅੱਗੇ ਨਾ ਜ਼ਿਆਦਾ ਨਹੀਂ ਵਰਤੇ, ਪਤਾ ਲੱਗ ਗਿਆ ਵਾਕਿਆ ਹੀ ਜ਼ਬਾਨ ਹੈਗੀ ਏ। ਕਈ ਇੱਥੇ ਲੀਡਰ ਆਉਂਦੇ, ਫੋਟੋਆਂ ਖਿਚਾ ਕੇ ਮੁੜ ਜਾਂਦੇ ਨੇ, ਲਾਰਾ ਲਾ ਕੇ ਮੁੜ ਜਾਂਦੇ ਨੇ। ਅਸੀਂ ਇੱਧਰ ਵੇਂਹਦੇ ਰਹਿੰਦੇ ਵੀ ਲੀਡਰ ਦੀ ਸ਼ੈ ਆਊਗੀ, ਆਊਗੀ, ਆਊਗੀ। ਓਨੇ ਚਿਰ ਨੂੰ ਸਾਡਾ ਨਾ ਜਿਹੜੀ ਸਾਰੀ ਦਿਹਾੜੀ ਦੀ ਕੀਤੀ ਕਤਰੀ ਹਜ਼ਾਰ ਬੰਦੇ ਦੀ ਖੂਹ 'ਚ ਪੈ ਜਾਂਦੀ। ਜਦੋਂ ਸਾਨੂੰ ਕੋਈ ਸਮਾਨ ਨਹੀਂ ਹੁੰਦਾ ਗਾ, ਜੋ ਰੱਸੀਆਂ ਰੁੱਸੀਆਂ ਨਾਲ ਅੱਗੇ ਬੰਨ੍ਹ ਕੇ ਕਰੇਟ ਪਾਈ ਦੇ, ਉਹ ਟੁੱਟ ਕੇ ਖਿੱਲਰ ਜਾਂਦੇ ਸੀ। ਅਸੀਂ ਤਾਂ ਸਰਕਾਰ ਦੇ ਮੂੰਹ ਵੱਲੇ ਵੇਹਣੇ ਹਾਂ ਵੀ ਤਾਰ ਆਊ ਸਾਡੇ ਕੋਲੇ ਤੇ ਅਸੀਂ ਰੋਕਾਂਗੇ। ਇਹਨੇ ਵਾਅਦਾ ਕੀਤਾ, ਵਾਅਦਾ ਕਰਕੇ ਪੂਰਾ ਵੀ ਕੀਤਾ। ਵਾਅਦਾ ਕਰਕੇ ਪੂਰਾ ਕਰਨਾ ਚਾਹੀਦਾ। ਜਦੋਂ ਝੂਠਾ ਲਾਰਾ ਲਾ ਕੇ ਜਾਂਦੇ ਆ ਨਾ, ਉਹਦੇ ਵਿੱਚ ਉਦੋਂ ਜਵਾਬ ਦੇ ਦਿਓ, ਚੰਗਾ ਵਾ। ਤੇ ਅੱਗੋਂ ਰਾਜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਰੀ ਟੀਮ ਦਾ ਕਰਦੇ ਆ।
ਬੋਲ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਲਗਾਤਾਰ ਤਾਰ ਮੁਹੱਈਆ ਕਰਵਾਈ ਗਈ ਹੈ ਔਰ ਦੱਸ ਦਈਏ ਕਿ 25 ਕੁਇੰਟਲ ਤਾਰ ਜਿਹੜੀ ਹੈ ਅੱਜ ਇੱਥੇ ਪਹੁੰਚ ਚੁੱਕੀ ਹੈ ਔਰ ਇਹ ਤਸਵੀਰਾਂ ਨੇ।
ਇੱਥੇ ਆ ਰਹੀਆਂ ਗੱਡੀਆਂ, ਇੱਥੇ ਆ ਰਹੀਆਂ, ਇੱਥੇ ਆ ਰਹੀਆਂ ਜੀ। ਆਈਂ ਚੱਲੋ, ਆਈਂ ਚੱਲੋ।
ਗੱਲ ਆ ਕੱਲੀ ਤਾਰ ਦੀ ਗੱਲ ਨਹੀਂ ਜੀ। ਅੱਜ ਜਿਹੜੀ ਮੇਨ ਜੋ ਹਾਲਾਤ ਬਣੇ ਪਏ ਆ, ਅੱਜ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਔਰ ਜਿਹੜੇ ਮੈਂ ਕਹਿੰਦਾ ਕਿ ਜਿਹੜੀ ਪਬਲਿਕ ਆ, ਅੱਜ ਉਹ ਹੀ ਆ ਜਿਹੜੀ ਲੋਕਾਂ ਦਾ ਸਾਥ ਦੇ ਰਹੀ ਆ। ਔਰ ਸਾਡੇ ਲੀਡਰ ਰਾਜਾ ਵੜਿੰਗ ਜੀ, ਜਿਹੜੇ ਕਿ ਅੱਜ ਤੋਂ 2 ਦਿਨ ਪਹਿਲਾਂ ਰਾਤੀ 2:30 ਵਜੇ ਦੇ ਕਰੀਬ ਇੱਥੇ ਆਏ ਸੀ ਔਰ ਜਦੋਂ ਪਤਾ ਲੱਗਾ ਕਿ ਸਰਕਾਰ ਵੱਲੋਂ ਤਾਰ ਨਹੀਂ ਦਿੱਤੀ ਜਾ ਰਹੀ, ਇਸ ਕਰਕੇ ਜਿਹੜੀ ਇਹ ਤਾਰ ਆ ਇਹ ਅਸੀਂ ਮੰਗਾ ਕੇ ਅੱਜ ਇਹਨਾਂ ਨੂੰ ਮੁਹੱਈਆ ਕਰਾਈ ਆ ਔਰ ਇਸ ਤੋਂ ਬਾਅਦ ਤਾਰ, ਡੀਜ਼ਲ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ ਉਹ ਅਸੀਂ ਇਹਨਾਂ ਤੱਕ ਪਹੁੰਚਦੀ ਕਰਾਂਗੇ।
ਬਿਲਕੁਲ ਕੁਲਬੀਰ ਸਿੰਘ ਜੀਰਾ ਹੋਣੀ ਜਿਹੜੇ ਨੇ ਨਾਲ ਨੇ ਔਰ ਦੱਸ ਦਈਏ ਕਿ ਮੰਗਵਾ ਕੇ ਜਿਹੜੀ ਹੈ ਮੁਹੱਈਆ ਕਰਵਾ ਕੇ ਇੱਥੇ ਦਿੱਤੀ ਗਈ ਹੈ ਔਰ ਲਗਾਤਾਰ ਅੱਜ ਸਵੇਰ ਤੋਂ ਹੀ ਰਾਜਾ ਵੜਿੰਗ ਅਤੇ ਉਹਨਾਂ ਦੀ ਪੂਰੀ ਕਾਂਗਰਸ ਪਾਰਟੀ ਦੀ ਪੂਰੀ ਲੀਡਰਸ਼ਿਪ ਜਿਹੜੀ ਸੀ ਅੱਜ ਸਵੇਰ ਤੋਂ ਹੀ ਬੰਨਾਂ ਦਾ, ਧੁੱਸੀ ਬੰਨ੍ਹ ਦਾ ਦੌਰਾ ਕਰ ਰਹੀ ਸੀ। ਤਰਨਤਾਰਨ ਤੋਂ ਸਿਧਾਰਥ ਅਰੋੜਾ, News18।